ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ। ਹੋਪ ਸਾਰੇ ਦੋਸਤੋ ਕਿੱਦਾਂ, ਠੀਕ ਠਾਕ ਵੀਰੇ ਸਾਰੇ? ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਸਨ ਦੋ ਹਜ਼ਾਰ ਸਾਲ ਦਾ ਜਿਹੜਾ ਮਤਲਬ ਦਹਾਕਾ ਸੀਗਾ, ਇੱਕ ਰਿਵੋਲੂਸ਼ਨਰੀ ਆਪਾਂ ਸਾਲ ਕਹਿ ਸਕਦੇ ਹਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਉਹਨੂੰ, ਕਿਉਂਕਿ ਸਨ ਦੋ ਹਜ਼ਾਰ ਸਾਲ ਦਾ ਮਤਲਬ ਜਿਹੜਾ ਦਹਾਕਾ ਸੀਗਾ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕਾਫੀ ਅਹਿਮ ਚੇਂਜਸ ਲੈ ਕੇ ਆਇਆ, ਕਈ ਵੱਡੇ ਬਦਲਾਅ ਲੈ ਕੇ ਆਇਆ, ਜਿਨ੍ਹਾਂ ਨੂੰ ਆਪ ਇਹਨਾਂ ਬਦਲਾਅ ਦੇ ਵਿੱਚ ਮੋਬਾਈਲ ਫੋਨ ਵੀ ਜਿਹੜਾ ਇੱਕ ਵੱਡਾ ਬਦਲਾਅ ਆਪਾਂ ਕਹਿ ਸਕਦੇ ਹਾਂ, ਵੱਡਾ ਚੇਂਜ ਕਹਿ ਸਕਦੇ ਹਾਂ। ਹਾਲਾਂਕਿ ਮੋਬਾਈਲ ਫੋਨ ਸਨ ਦੋ ਹਜ਼ਾਰ ਤੋਂ ਪਹਿਲਾਂ ਵੀ ਲੋਕ ਯੂਜ਼ ਕਰਦੇ ਸੀ, ਪਰ ਕੋਈ ਉਹ ਕੁਝ ਖਾਸ ਲੋਕਾਂ ਤੱਕ ਹੀ ਸੀਮਿਤ ਸੀਗਾ। ਆਮ ਲੋਕਾਂ ਦੀ ਜੇਬ, ਆਮ ਲੋਕਾਂ ਦੀ ਪਹੁੰਚ ਤੱਕ ਇਹ ਸਨ ਦੋ ਹਜ਼ਾਰ ਤੋਂ ਬਾਅਦ ਬਾਅਦ ਦੇ ਵਿੱਚ ਹੀ ਆਇਆ ਤੇ ਅੱਜ ਕੱਲ੍ਹ ਹਰ ਇੱਕ ਦੀ ਜੇਬ ਦੇ ਵਿੱਚ ਮੋਬਾਈਲ ਜਿਹੜਾ ਫੋਨ ਆਪਾਂ ਹਰ ਆਪਾਂ ਮੋਬਾਈਲ ਫੋਨ ਆਪਣੀ ਜ਼ਿੰਦਗੀ ਦਾ ਇੱਕ ਆਮ ਹਿੱਸਾ ਹੋ ਗਿਆ। ਆਪਾਂ ਸਾਰੇ ਜਾਣਦੇ ਹਾਂ ਕਿ ਮੋਬਾਈਲ ਫੋਨ ਦੇ ਮੋਬਾਈਲ ਫੋਨ ਦੇ ਲਈ ਸਿੰਮ ਕਾਰਡ ਜ਼ਰੂਰੀ ਹੁੰਦਾ ਤੇ ਇੱਕ ਸਿੰਮ ਕਾਰਡ ਦਾ ਦਸ ਅੱਖਰਾਂ ਦਾ ਇੱਕ ਨੰਬਰ ਹੁੰਦਾ, ਆਪਾਂ ਜਿਹਨੂੰ ਆਪਣਾ ਫੋਨ ਨੰਬਰ ਜਾਂ ਮੋਬਾਈਲ ਨੰਬਰ ਕਹਿੰਦੇ ਹਾਂ। ਪਰ ਕਦੇ ਗੌਰ ਕੀਤੀ ਦੋਸਤੋ, ਆਪਾਂ ਇੰਡੀਆ ਦੇ ਵਿੱਚ ਆਪਾਂ ਸਿੰਮ ਕਾਰਡ ਆਪਣੇ ਸਿੰਮ ਨੰਬਰ ਜਾਂ ਫੋਨ ਨੰਬਰ ਦੇ ਅੱਗੇ ਦੋ ਅੱਖਰ ਦਾ ਪਲੱਸ ਇਕਾਨਵੇਂ dailing cod ਲਿਖਿਆ ਹੁੰਦਾ ਜਾਂ dailing cod ਲਗਾਉਂਦੇ ਆ। ਇਹ ਕੀ ਚੀਜ਼ ਹੈ, ਕੀ ਇਸ ਦੇ ਪਿੱਛੇ ਲੌਜਿਕ ਹੈ? ਇਸ ਨੂੰ ਆਪਾਂ ਅਸਲ ਦੇ ਵਿੱਚ ਕੰਟਰੀ dailing cod ਬੋਲਦੇ ਹਾਂ। ਇਹ ਹਰੇਕ ਹਰੇਕ ਕੰਟਰੀ ਦਾ ਇਹ ਅਲੱਗ-ਅਲੱਗ ਹੁੰਦਾ, ਜਿੱਦਾਂ ਕਿ ਕੈਨੇਡਾ, ਯੂ ਐਸ ਏ ਦਾ ਪਲੱਸ ਵਨ, ਆਸਟ੍ਰੇਲੀਆ, New Zealand ਦਾ ਪਲੱਸ ਸਿਕਸ ਦੇ ਨਾਲ ਸ਼ੁਰੂ ਹੁੰਦਾ ਹੈਗਾ, ਯੂਕੇ ਦਾ ਪਲੱਸ ਫੋਰਟੀ ਫੋਰ ਮਤਲਬ ਪਲੱਸ ਚੁਤਾਲੀ, ਪਾਕਿਸਤਾਨ ਦਾ ਪਲੱਸ ਬਾਨਵੇਂ, ਚਾਈਨਾ ਦਾ ਪਲੱਸ ਛਿਆਸੀ। ਹਰ ਇੱਕ ਕੰਟਰੀ ਦਾ ਅਲੱਗ-ਅਲੱਗ ਹੈ ਤੇ ਇਹ ਐਵੇਂ ਨਹੀਂ ਗਾ ਦੋਸਤੋ ਕਿ ਇਹ ਹਰ ਇੱਕ ਕੰਟਰੀ ਨੂੰ ਇੱਦਾਂ ਰੈਂਡਮਲੀ ਦਿੱਤੇ ਜਾਂਦੇ ਆ ਵੀ ਚੱਕ ਤੇਰਾ ਇੱਕ, ਤੇਰਾ ਤਿੰਨ, ਤੇਰਾ ਪੰਜ, ਤੇਰਾ ਸੱਤ, ਤੇਰਾ ਦਸ। ਨਹੀਂ ਦੋਸਤੋ, ਇਸ ਦੇ ਪਿੱਛੇ ਇੱਕ ਆਰਗੇਨਾਈਜੇਸ਼ਨ ਕੰਮ ਕਰਦੀ ਹੈ। ਇੱਕ ਬੇਹੱਦ ਸੁਚੱਜੇ ਢੰਗ ਦੇ ਨਾਲ ਇਹ ਸਾਰੀ ਪਲੈਨਿੰਗ ਕੀਤੀ ਜਾਂਦੀ ਹੈ ਤੇ ਉਹ ਆਰਗੇਨਾਈਜੇਸ਼ਨ, ਉਸ ਸੰਸਥਾ ਦਾ ਨਾਮ ਹੈ I T U, International Telecommunication Union. I T U ਇਹਨੂੰ ਇੱਕ ਬਹੁਤ ਪਲੈਨਿੰਗ ਤੇ ਆਰਡਰਲੀ ਤਰੀਕੇ ਦੇ ਨਾਲ ਮਤਲਬ ਸਾਰੇ ਚੀਜ਼ ਨੂੰ, ਸਾਰੇ ਸਾਰੇ ਵਰਕ ਨੂੰ ਦੇਖਦੀ ਹੈਗੀ। ਉਸ ਦੇ ਇਸ ਦੇ ਲਈ ਉਸਨੇ ਮਤਲਬ ਇਹਨਾਂ ਚੀਜ਼ਾਂ ਲਈ ਲਾ ਲਓ ਵੀ ਕੰਟਰੀ dailing cod ਦੇ ਲਈ ਪੂਰੇ ਵਰਲਡ ਨੂੰ ਉਹਨਾਂ ਨੇ ਨੌ ਖਿੱਤਿਆਂ, ਨੌ ਰੀਜਨ ਦੇ ਵਿੱਚ ਵੰਡਿਆ ਗਿਆ ਹੈ। ਜੇ ਪਹਿਲਾ ਰੀਜਨ ਆਉਂਦਾ ਹੈਗਾ N A N P, North American Number Planning. ਇਹਦੇ ਵਿੱਚ ਜਿਹੜੇ ਇਸ ਰੀਜਨ ਦੇ ਵਿੱਚ, N A N P region ਦੇ ਵਿੱਚ ਜਿਹੜੀਆਂ ਕੰਟਰੀਜ਼ ਆਉਂਦੀਆਂ ਹਨ, ਉਹਨਾਂ ਦਾ ਜਿਹੜਾ ਜਿਹੜਾ ਦੋਸਤੋ ਕੰਟਰੀ dailing cod plus one ਹੁੰਦਾ, ਜਿਸ ਦਾ ਵਿੱਚ ਕੈਨੇਡਾ, ਯੂ ਐਸ ਏ, ਬਾਰਬਾਡੋਸ, ਜਮੈਕਾ ਦੇ। ਦੂਜਾ ਰੀਜਨ ਆਉਂਦਾ ਅਫਰੀਕਨ ਕੰਟਰੀਜ਼ ਦਾ, ਜਿਨ੍ਹਾਂ ਦਾ ਜਿਹੜਾ ਕੰਟਰੀ dailing cod ਹੈ ਹਮੇਸ਼ਾ ਤਿੰਨ ਥ੍ਰੀ ਡਿਜਿਟ, ਤਿੰਨ ਅੱਖਰਾਂ ਦਾ ਜਿਹੜਾ ਤਿੰਨ ਥ੍ਰੀ ਵਰਡਸ ਦਾ ਹੁੰਦਾ ਹੈ। ਜਿਸ ਤਰ੍ਹਾਂ ਕਿ ਨਾਈਜੀਰੀਆ ਦਾ ਜਿਹੜਾ ਕੰਟਰੀ ਕੋਡ ਹੈ ਟੂ ਥ੍ਰੀ ਫੋਰ ਤੇ ਜਿਹੜਾ ਯੁਗਾਂਡਾ ਦਾ ਟੂ ਫਿਫਟੀ ਸਿਕਸ ਹੈ। ਤੇ ਤੀਜੇ ਤੇ ਚੌਥੇ ਸਥਾਨ ਤੇ ਆਉਂਦੀਆਂ ਹਨ ਯੂਰਪੀਅਨ ਕੰਟਰੀ। ਜ਼ਿਆਦਾਤਰ ਯੂਰਪੀਅਨ ਕੰਟਰੀ ਦਾ ਜਿਹੜਾ ਡਿਜਿਟ ਜਿਹੜਾ ਕੰਟਰੀ dailing cod ਹੈ ਥਰੂ ਟੂ ਡਿਜਿਟ ਜਾਂ ਥ੍ਰੀ ਡਿਜਿਟ ਦਾ ਹੁੰਦਾ ਹੈ, ਮਤਲਬ ਦੋ ਜਾਂ ਤਿੰਨ ਅੱਖਰਾਂ ਦਾ ਹੁੰਦਾ ਹੈ। ਫੋਰ ਐਗਜ਼ਾਮਪਲ ਲਾ ਲਓ ਆਪਾਂ ਜਰਮਨੀ ਦਾ ਪਲੱਸ ਫੋਰ ਨਾਈਨ ਤੇ ਇਟਲੀ ਦਾ ਪਲੱਸ ਥ੍ਰੀ ਨਾਈਨ, ਤਾਂ ਕਰੋਸ਼ੀਆ ਦਾ ਆਪਾਂ ਨੂੰ ਪਲੱਸ ਥ੍ਰੀ ਫਿਫਟੀ ਨਾਈਨ ਹੈ ਜਿਹੜਾ ਇਹ ਮੰਨਿਆ ਜਾਂਦਾ ਹੈਗਾ। ਤੇ ਇਸ ਦੇ ਵਿੱਚ ਪੰਜਵੇਂ ਸਥਾਨ ਤੇ ਜਿਹੜੀਆਂ ਆਉਂਦੀਆਂ ਹਨ, ਉਹ ਕੰਟਰੀਜ਼ ਆਉਂਦੀਆਂ ਹਨ ਨਾਰਥ ਤੇ ਸਾਊਥ ਅਮਰੀਕਾ ਦੀਆਂ ਉਹ ਕੰਟਰੀਜ਼ ਆਉਂਦੀਆਂ ਹਨ ਜਿਹੜੀਆਂ N A N P region ਦੇ ਵਿੱਚ ਨਹੀਂ ਆਉਂਦੀਆਂ ਨੇ, N A N P region ਦੇ ਅੰਡਰ ਨਹੀਂ ਆਉਂਦੀਆਂ ਹਨ। For example Mexico, Cuba. Mexico ਦਾ ਜਿਹੜਾ ਕੰਟਰੀ ਡਾਇਲਿੰਗ ਕੋਡ ਹੈ ਬਾਵਨ ਹੈਗਾ ਅਤੇ ਕਿਊਬਾ ਦਾ ਜਿਹੜਾ ਪਲੱਸ ਤਿਰਵੰਜਾ ਹੈਗਾ। ਇਸੇ ਤਰ੍ਹਾਂ ਦੋਸਤੋ, ਛੇਵਾਂ ਸਥਾਨ ਆਉਂਦਾ ਓਸ਼ੀਅਨ ਤੇ ਸਾਊਥ ਈਸਟ ਏਸ਼ੀਅਨ ਕੰਟਰੀਜ਼ ਦਾ, ਜਿਨ੍ਹਾਂ ਦਾ ਜਿਹੜਾ ਡਾਇਲਿੰਗ ਕੰਟਰੀ ਕੋਡ ਹੈ ਪਲੱਸ ਛੇ ਨਾਲ ਸ਼ੁਰੂ ਹੁੰਦਾ, ਫੋਰ ਜਿੱਦਾਂ ਕਿ for example Australia, New Zealand, Singapore, Thailand. ਜਿਹੜਾ ਸੱਤਵਾਂ ਸਥਾਨ ਆਉਂਦਾ ਹੈ ਦੋਸਤੋ, ਉਹ ਆਉਂਦਾ ਹੈ ਸੋਵੀਅਤ ਕੰਟਰੀਜ਼ ਦਾ, ਜਿੱਦਾਂ ਰਸ਼ੀਆ ਤੇ ਕਜ਼ਾਕਿਸਤਾਨ। ਰਸ਼ੀਆ ਦਾ ਪਲੱਸ ਸੈਵਨ ਤੇ ਕਜ਼ਾਕਿਸਤਾਨ ਦਾ ਜਿਹੜਾ ਕੋਡ ਹੈਗਾ ਉਹ ਪਲੱਸ ਸੈਵਨ ਫੋਰ ਹੈਗਾ। ਇਸੇ ਤਰ੍ਹਾਂ ਅੱਠਵੇਂ ਰੀਜਨ ਦੇ ਵਿੱਚ ਆਉਂਦੀਆਂ ਹਨ ਈਸਟ ਏਸ਼ੀਅਨ ਕੰਟਰੀ, ਜਿੱਦਾਂ ਹਾਂਗਕਾਂਗ ਤੇ ਕੋਰੀਆ। ਹਾਂਗਕਾਂਗ ਦਾ ਜਿਹੜਾ ਡਾਇਲਿੰਗ ਕੋਡ ਹੈ ਪਲੱਸ ਅੱਠ ਪੰਜ ਦੋ ਤੇ ਕੋਰੀਆ ਦਾ ਪਲੱਸ ਅੱਠ ਦੋ। ਤੇ ਇਸੇ ਤਰ੍ਹਾਂ ਨੌਵਾਂ ਰੀਜਨ ਹੈ ਜਿਹੜਾ ਦੋਸਤੋ, ਯਾਨੀ ਕਿ ਆਪਣਾ ਰੀਜਨ ਜਿਸ ਦੇ ਵਿੱਚ ਆਪਾਂ ਰਹਿੰਦੇ ਹਾਂ, ਇਹ ਆਉਂਦਾ ਮਿਡਲ ਈਸਟਰਨ ਕੰਟਰੀਜ਼। ਇਹਨਾਂ ਦਾ ਜਿਹੜਾ ਸਾਰਿਆਂ ਦਾ ਕੰਟਰੀ ਡਾਇਲਿੰਗ ਕੋਡ ਹੈ ਪਲੱਸ ਨਾਈਨ ਹੈਗਾ। ਇਹਨਾਂ ਸਾਰੀਆਂ ਕੰਟਰੀਆਂ ਦੇ ਆਪਾਂ ਫੋਨ ਨੰਬਰ ਅੱਗੇ ਪਲੱਸ ਨਾਈਨ ਲਗਾਉਣਾ, ਜਿੱਦਾਂ ਫੋਰ ਐਗਜ਼ਾਮਪਲ ਲਾ ਲਓ ਆਪਾਂ ਇੰਡੀਆ ਦਾ ਪਲੱਸ ਨਾਈਨ ਵਨ ਤੇ ਪਾਕਿਸਤਾਨ ਦਾ ਪਲੱਸ ਨਾਈਨ ਟੂ, ਇਸੇ ਤਰ੍ਹਾਂ ਇਰਾਨ ਦਾ। ਤੇ ਇਸੇ ਤਰ੍ਹਾਂ ਦੋਸਤੋ, ਇਹਨਾਂ ਡਾਇਲਿੰਗ ਕੰਟਰੀ ਡਾਇਲਿੰਗ ਕੋਡ ਨੂੰ ਆਪਾਂ ਟੈਲੀਕਮਿਊਨੀਕੇਸ਼ਨ ਦੀ ਭਾਸ਼ਾ ਦੇ ਵਿੱਚ ਕੰਟਰੀਜ਼ ਦਾ ਆਪਾਂ ਪਹਿਚਾਣ ਕੋਡ ਬੋਲ ਸਕਦੇ ਹਾਂ। ਇਹਨਾਂ ਦੇ ਇਸ ਕੋਡ ਨੂੰ ਲਗਾਏ ਬਿਨਾਂ ਆਪਾਂ ਕਿਸ ਇੱਕ ਕੰਟਰੀ ਤੋਂ ਦੂਜੀ ਕੰਟਰੀ ਦੇ ਵਿੱਚ ਡਾਇਰੈਕਟ ਗੱਲ ਨਹੀਂ ਲਗਾ ਗੱਲ ਨਹੀਂ ਕਰ ਸਕਦੇ। ਫੋਰ ਐਗਜ਼ਾਮਪਲ ਆਪਾਂ ਦੇਖਦੇ ਹਾਂ ਕਿ ਆਪਣੇ ਜਿਹੜੇ ਆਪਣੇ ਕਾਫੀ ਜਾਣੇ ਦੋਸਤ, ਮਿੱਤਰ, ਰਿਸ਼ਤੇਦਾਰ ਓਵਰਸੀਆ ਕੰਟਰੀ ਦੇ ਵਿੱਚ ਰਹਿੰਦੇ ਹਨ, ਜਿੱਦਾਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ। ਆਪਾਂ ਦੇਖਿਆ ਕਿ ਆਪਾਂ ਕਦੇ ਵੀ ਉਹਨਾਂ ਦੇ ਫੋਨ ਦੇ ਉੱਤੇ ਉਹਨਾਂ ਦੇ ਨੰਬਰ ਸਿੱਧਾ ਨੰਬਰ ਡਾਇਲ ਕਰਕੇ ਕਾਲ ਕਰ ਲਈ? ਨਹੀਂ, ਆਪਾਂ ਪਹਿਲਾਂ ਉਹਨਾਂ ਦਾ ਕੰਟਰੀ ਡਾਇਲਿੰਗ ਕੋਡ ਲਗਾਉਂਦੇ। ਇਸ ਤਰ੍ਹਾਂ ਉਹ ਵੀ ਉੱਧਰੋਂ ਜੇ ਆਪਣੇ ਇੰਡੀਆ ਗੱਲ ਕਰਨਗੇ ਤਾਂ ਪਲੱਸ ਇਕਾਨਵੇਂ ਕਰਕੇ, ਮਤਲਬ ਆਪਣਾ ਕੰਟਰੀ ਡਾਇਲਿੰਗ ਕੋਡ ਲਗਾ ਕੇ ਆਪਣੇ ਨੰਬਰ ਅੱਗੇ ਫਿਰ ਕਾਲ ਕਰਦੇ ਹਨ। ਇਸ ਤਰ੍ਹਾਂ ਆਪਾਂ ਡਾਇਰੈਕਟ ਨਾ ਹੀ ਕਾਲ ਕਰ ਸਕਦੇ ਹਾਂ, ਨਾ ਹੀ ਆਪਾਂ WhatsApp ਦੇ ਉੱਤੇ ਨੰਬਰ ਸੇਵ ਕਰ ਸਕਦੇ ਹਾਂ। ਆਪਾਂ WhatsApp ਦੇ ਉੱਤੇ ਵੀ ਜੇ ਨਾ ਕਾਲਿੰਗ ਕਰਨੀ ਹੈ ਤਾਂ ਆਪਾਂ ਨੂੰ ਉਹਨਾਂ ਦਾ ਨੰਬਰ ਸੇਵ ਕਰਨਾ ਪਊਗਾ, ਉਹ ਵੀ ਕੰਟਰੀ ਡਾਇਲਿੰਗ ਕੋਡ ਨੂੰ ਅੱਗੇ ਲਿਖ ਕੇ। ਇਹ ਦੋਸਤੋ ਇਸੇ ਤਰ੍ਹਾਂ ਹੀ ਵਰਕ ਕਰਦਾ ਹੈ। ਇੱਕ ਪ੍ਰਕਿਰਿਆ ਹੈ, ਇੱਕ ਮਤਲਬ ਪ੍ਰੋਸੈਸ ਹੈਗਾ ਜਿਹੜਾ ਜਿਹਨੂੰ ਜਿਹਨੂੰ ਪੂਰੀ ਮਤਲਬ I T U ਹੈ ਜਿਹੜੀ, ਇਹਨੂੰ ਇੱਕ ਬਹੁਤ ਹੀ ਸੁਚੱਜੇ, ਬਹੁਤ ਹੀ ਆਰਡਰਲੀ ਤਰੀਕੇ ਦੇ ਨਾਲ ਦੇਖ ਰੇਖ ਕਰਦੀ ਹੈ। ਇਸ ਤਰ੍ਹਾਂ ਆਪਾਂ ਪੂਰੇ ਜਦੋਂ ਵਰਲਡ ਮੈਪ ਨੂੰ ਦੇਖਾਂਗੇ, ਆਪਾਂ ਇਹਨਾਂ ਨੌ ਖਿੱਤਿਆਂ ਨੂੰ ਦੇਖ ਕੇ ਉਹਨਾਂ ਪੂਰੇ ਵਰਲਡ ਮੈਪ ਦੀਆਂ ਕੰਟਰੀ ਦੇ ਕੰਟਰੀ ਕੋਡ ਨੂੰ ਯਾਦ ਰੱਖ ਸਕਦੇ ਹਾਂ। ਤੇ ਉਹਨਾਂ ਨੂੰ ਮਤਲਬ ਇਹ ਲਾ ਲਓ ਇਹ ਕਿ ਇੱਕ ਇੱਕ ਆਪਾਂ ਨੂੰ ਇਹ ਲਾ ਲਓ ਵੀ ਇਹਦੇ ਬਿਨਾਂ ਟੈਲੀਕਮਿਊਨੀਕੇਸ਼ਨ ਜਿਹੜੀ ਟੈਲੀਕਮਿਊਨੀਕੇਸ਼ਨ ਹੈ ਜਿਹੜੀ, ਇਹਦੇ ਬਿਨਾਂ ਮਤਲਬ ਅਧੂਰੀ ਸੀਗੀ। ਇਹ ਇਹ ਲਾ ਲਓ ਵੀ ਇੱਕ ਮੇਨ ਜਿੱਦਾਂ ਆਪਾਂ ਇੱਕ ਬੰਦੇ ਦਾ ਪਹਿਚਾਣ ਕੋਡ ਹੁੰਦਾ ਹੈ, ਇਸ ਤਰ੍ਹਾਂ ਇਹ ਕੰਟਰੀ ਦਾ ਜਿਹੜਾ ਟੈਲੀਕਮਿਊਨੀਕੇਸ਼ਨ ਦੇ ਕਾਲਿੰਗ ਦੇ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਕਹਿਣੀ ਹੈ ਵੀ ਇੱਕ ਪਹਿਚਾਣ ਕੋਡ ਹੀ ਹੈ ਦੋਸਤੋ। ਤੇ ਦੋਸਤੋ, ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। ਜੇ ਇਹ ਵੀਡੀਓ ਦੇ ਵਿੱਚ ਕੋਈ ਗਲਤੀ ਜਾਂ ਕੁਛ ਕੋਈ ਭੁੱਲ ਚੁੱਕ ਰਹਿ ਗਈ ਹੋਵੇ ਤਾਂ ਮਾਫ ਕਰਨਾ। Thank you, thank you.